ਵਿਆਹ ਦੌਰਾਨ ਲਾੜੇ ਦੀ ਕਾਰ ਨੂੰ ਫੁੱਲਾਂ ਦੇ ਨਾਲ ਇਸ ਤਰ੍ਹਾਂ ਸਜਾਇਆ ਜਾਂਦਾ ਹੈ ਕਿ ਲੋਕ ਇਸ ਨੂੰ ਇੱਕ ਵਾਰ ਨਹੀਂ ਸਗੋਂ ਵਾਰ-ਵਾਰ ਦੇਖਣ ਦੇ ਲਈ ਮਜਬੂਰ ਹੋ ਜਾਣ। ਪਰ ਬਦਲਦੇ ਸਮੇਂ ਦੇ ਨਾਲ ਸਜਾਵਟ ਦਾ ਤਰੀਕਾ ਵੀ ਬਦਲ ਗਿਆ ਹੈ। ਹੁਣ ਲੋਕਾਂ ਨੇ ਆਪਣੀ ਪਸੰਦ ਦੇ ਫੁੱਲਾਂ ਨਾਲ ਨਹੀਂ ਸਗੋਂ ਆਪਣੀ ਪਸੰਦ ਦੇ ਚਿਪਸ ਦੇ ਪੈਕਟਾਂ ਨਾਲ ਵੀ ਆਪਣੀ ਕਾਰ ਨੂੰ ਸਜਾਉਣਾ ਸ਼ੁਰੂ ਕਰ ਦਿੱਤਾ ਹੈ। ਯਕੀਨ ਨਹੀਂ ਆਉਂਦਾ ਤਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇਸ ਵੀਡੀਓ ਨੂੰ ਹੀ ਦੇਖ ਲਓ, ਜਿਸ 'ਚ ਲਾੜੇ ਦੀ ਕਾਰ ਨੂੰ ਫੁੱਲਾਂ ਨਾਲ ਨਹੀਂ ਸਗੋਂ ਚਿਪਸ ਦੇ ਪੈਕਟਾਂ ਦੇ ਨਾਲ ਸਜਾਇਆ ਗਿਆ ਹੈ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡਾ ਹਾਸਾ ਵੀ ਕੰਟਰੋਲ ਤੋਂ ਬਾਹਰ ਹੋ ਜਾਊਗਾ। ਵੀਡੀਓ ਦੇਖ ਕੇ ਤੁਸੀਂ ਇਸ ਦੇ ਵਾਇਰਲ ਹੋਣ ਦੇ ਪਿੱਛੇ ਦਾ ਰਾਜ਼ ਸਮਝ ਗਏ ਹੋਵੋਗੇ। ਜੀ ਹਾਂ, ਇਸ ਵੀਡੀਓ ਦੇ ਵਾਇਰਲ ਹੋਣ ਦਾ ਕਾਰਨ ਕਾਰ ਦੀ ਸਜਾਵਟ ਹੈ। ਹਾਲਾਂਕਿ ਤੁਸੀਂ ਅਕਸਰ ਲਾੜੇ ਦੀ ਕਾਰ ਨੂੰ ਸੁੰਦਰ ਫੁੱਲਾਂ, ਗੁਲਦਸਤੇ ਜਾਂ ਰਿਬਨ ਦੇ ਨਾਲ ਸਜਾਈ ਵੇਖੀ ਹੋਵੇਗੀ, ਪਰ ਤੁਸੀਂ ਚਿਪਸ ਦੇ ਪੈਕਟਾਂ ਨਾਲ ਸਜਾਈ ਹੋਈ ਕਾਰ ਸ਼ਾਇਦ ਹੀ ਦੇਖੀ ਹੋਵੇਗੀ। ਵਾਇਰਲ ਹੋ ਰਹੀ ਇਸ ਵੀਡੀਓ 'ਚ ਇਹ ਸੀਨ ਦੇਖ ਕੇ ਲੋਕ ਵੀ ਹੈਰਾਨ ਹਨ ਤੇ ਇਸ ਦੇ ਪਿੱਛੇ ਦਾ ਕਾਰਨ ਜਾਣਨਾ ਚਾਹੁੰਦੇ ਹਨ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਇੰਜਨ ਤੋਂ ਲੈ ਕੇ ਗੇਟ ਤੱਕ ਵਾਹਨ ਨੂੰ ਜਿਹੜਾ ਚਿਪਸ ਦੇ ਛੋਟੇ ਪੈਕਟਾਂ ਦੇ ਨਾਲ ਸਜਾਇਆ ਗਿਆ ਹੈ।